ਚਾਦਰ ਮੈਲੀ ਤੇ ਸਾਬਣ ਥੋੜਾ, ਚਾਦਰ ਮੈਲੀ ਤੇ ਸਾਬਣ ਥੋੜਾ, ਬੈਠ ਕਿਨਾਰੇ ਧੋਵੇਂਗਾ, ਦਾਗ ਨਹੀਂ ਮਿਟਨੇ ਪਾਪਾਂ ਵਾਲੇ, ਨਾਲੇ ਰੋਵੇਂਗਾ ਫਿਰ ਧੋਵੇਂਗਾ, ਨਾਲੇ ਰੋਵੇਂਗਾ ਫਿਰ ਧੋਵੇਂਗਾ। ਇਹ ਮੈਂ ਗੱਲ ਕਰਨ ਲੱਗਿਆ ਪੰਜਾਬ ਦੇ ਲੋਕੋ, ਅੱਜ ਉਹ ਥਾਰ ਵਾਲੀ ਬੀਬੀ ਦੀ ਜਿਹੜੀ ਕਾਂਸਟੇਬਲ ਸੀ, ਉਹਦਾ ਘਰ ਕੋਠੀ ਉਹਦੀ ਢਹੀ ਆ ਕਿ ਨਹੀਂ, ਸਾਰੇ ਪੰਜਾਬ ਦੇ ਲੋਕ ਪੁੱਛੀ ਜਾਂਦੇ ਆ। ਉਹ ਹਲੇ ਕਾਰਵਾਈ, ਹਲੇ ਉਹਦੇ ਫੋਨ ਆ ਜਿਹੜੇ ਉਹ ਜ਼ਬਤ ਹੋਏ ਆ ਕਿ ਨਹੀਂ, ਸਾਰੇ ਪੰਜਾਬ ਦੇ ਲੋਕੀ ਉਡੀਕੀ ਜਾਂਦੇ ਆ। ਇੱਕ ਕਾਂਸਟੇਬਲ ਹੋ ਕੇ ਪੰਤਾਲੀ ਪੰਤਾਲੀ ਲੱਖ ਰੁਪਈਆ ਲੋਨ ਚੱਕਿਆ, ਕਾਂਸਟੇਬਲ ਦੇ ਕੋਲ ਥਾਰ ਆ ਜਿਹੜੀ ਉਹ ਰਾਸ ਨਹੀਂ ਆਈ, ਔਰ ਜਿਹੜਾ ਕਹਿ ਲੋ ਕਿ ਉਹਦੇ ਕੋਲ ਮਹਿੰਗੇ ਫੋਨ ਆ ਜਿਹੜੇ ਐਪਲ ਦੇ, ਉਹ ਰਾਸ ਨਹੀਂ ਆਏ। ਬੋਲਿਆ ਮੈਂ ਵੀ ਆ, ਪਰ ਅੱਜ ਮੇਰਾ ਬੋਲਣ ਦਾ ਜਿਹੜਾ ਕਹਿ ਲੋ ਢੰਗ ਹੋਰ ਹੋਊਗਾ, ਉਹ ਸਮਝਣ ਵਾਲੇ ਸਮਝਣਗੇ, ਕਿਆ ਜਾਣੇਗੇ ਅਣਜਾਣ। ਪਹਿਲੀ ਗੱਲ ਤਾਂ ਮੈਂ ਇਹ ਕਰਾਂ ਕਿ ਜਿਹੜੇ ਲੋਕ ਰੌਲਾ ਪਾ ਰਹੇ ਆ ਕਿ ਇਸ ਦੇ ਕੋਲ ਥਾਰ ਕਿੱਥੋਂ ਆਈ ਆ, ਤਾਂ ਮੈਂ ਗੱਲ ਇਹ ਵੀ ਕਹੂੰਗਾ, ਉਹਨਾਂ ਐਮਐਲਏਆਂ ਦੀ ਜਾਂਚ ਪੜਤਾਲ ਕਰੋ ਜਿਨ੍ਹਾਂ ਕੋਲ ਫੋਰਚੂਨਰਾਂ ਆਈਆਂ। ਤਨਖਾਹ ਇਹਦੀ ਅੱਸੀ ਹਜ਼ਾਰ ਸੀ ਕਾਂਸਟੇਬਲ ਦੀ, ਤੇ ਜਿਹੜੀ ਐਮਐਲਏ ਦੀ ਤਨਖਾਹ ਹੁੰਦੀ ਆ ਲਗਭਗ ਸਵਾ ਕੁ ਲੱਖ ਰੁਪਈਆ ਤਨਖਾਹ ਹੁੰਦੀ ਆ। ਉਹਨਾਂ ਸਵਾ ਲੱਖ ਵਾਲਿਆਂ ਤੋਂ ਪੁੱਛੋ ਕਿ ਤੁਸੀਂ ਆਹ ਜਿਹੜੀ ਕਹਿ ਲਓ ਆਹ ਫੋਰਚੂਨਰ ਕਿੱਥੋਂ ਲਈ ਆ, ਆਹ ਨੋਵਾ ਕਿੱਥੋਂ ਲੈ ਲਈ ਆ, ਆਹ ਸਕੋਰਪੀਓ ਕਿੱਥੋਂ ਲੈ ਲਈ ਆ। ਜੇਕਰ ਉਹ ਕਹਿੰਦੇ ਆ ਸਾਡੀਆਂ ਕਿਸ਼ਤਾਂ ਤੇ ਆ, ਤੇ ਉਹਨਾਂ ਨੂੰ ਪੁੱਛੋ ਛੇ ਛੇ ਕਿੱਲਿਆਂ 'ਚ ਤੁਹਾਡੇ ਐਮਐਲਏ ਦੀਆਂ ਕੋਠੀਆਂ ਕਿੱਥੋਂ ਪੈ ਗਈਆਂ। ਜੇ ਗੱਲ ਕਰੀਏ ਹਲਕਾ ਜਲਾਲਾਬਾਦ ਦੇ ਐਮਐਲਏ ਦੀ, ਇਹਦੀਆਂ ਜਲਾਲਾਬਾਦ ਦੇ ਵਿੱਚ ਹੀ ਕਈ ਕੋਠੀਆਂ ਬਣ ਰਹੀਆਂ। ਇੱਕ ਤਾਂ ਛੇ ਕਿੱਲਿਆਂ ਦਾ ਜਿਹੜਾ ਰੌਲਾ ਪੈਂਦਾ, ਉੱਥੇ ਦੋ ਕੋਠੀਆਂ ਪਈ ਜਾਂਦੀਆਂ। ਕੌਣ ਪੁੱਛੂਗਾ ਕਿ ਕੌਣ ਆ ਕੇ ਕੋਠੀ ਢਾਉਣ ਦੀ ਗੱਲ ਕਰੂਗਾ? ਸਾਨੂੰ ਹਲੇ ਤੱਕ ਸਮਝ ਨਹੀਂ ਆਈ। ਫੇਰ ਜੇ ਗੱਲ ਕਰੀਏ ਤਾਂ ਜਿਹੜਾ ਕਹਿ ਲੋ ਅਸੀਂ ਕਹਿੰਦੇ ਆ ਮਹਿੰਗੇ ਫੋਨ ਆ ਗਏ ਆ, ਤਾਂ ਫੋਨ ਆ ਜਿਹੜੇ ਉਹ ਭਾਈ ਸਾਹਿਬ ਅੱਜ ਕੱਲ ਜਿੱਥੋਂ ਮਰਜ਼ੀ ਕਿਸ਼ਤਾਂ ਤੇ ਲੈ ਲਓ। ਨਾਲ ਮੈਂ ਇਹ ਵੀ ਕਹੀ ਜਾਂਦਾ ਕਿ ਉਹ ਕਾਂਸਟੇਬਲ ਦੇ ਨਾਲ ਮੈਨੂੰ ਕੋਈ ਭਾਈ ਸਾਹਿਬ ਇਹ ਨਹੀਂ ਕਿ ਉਹਦੇ ਤੇ ਐ ਕਿਉਂ ਕਰਦੇ ਹੋ ਤੇ ਆਹ ਕਿਉਂ ਕਰਦੇ ਆ। ਕਾਂਸਟੇਬਲ ਬਾਰੇ ਮੈਂ ਬਾਅਦ ਚ ਗੱਲ ਕਰਦਾ। ਉਦੋਂ ਬਾਅਦ ਮੈਂ ਜੇ ਗੱਲ ਕਰਾਂ ਕਿ ਇੱਕ ਰੌਲਾ ਪਿਆ ਸੀ ਪੰਜਾਹ ਲੱਖ ਰੁਪਏ ਦਾ ਟਰੱਕ ਯੂਨੀਅਨ ਦੀ ਪ੍ਰਧਾਨਗੀ ਦਾ, ਕਿਹਦਾ ਪਿਆ ਸੀ? ਆ ਜਿਹੜੀ ਭਰਾਜ ਬੀਬਾ ਐਮਐਲਏ ਸੀ, ਇਹਦੀ ਕੋਠੀ ਢਾਉਣ ਬਾਰੇ ਕਿਸੇ ਨੇ ਗੱਲ ਨਹੀਂ ਕੀਤੀ, ਕਿਸੇ ਨੇ ਨਹੀਂ ਕਿਹਾ ਕਿ ਇਹਨੂੰ ਅਸੀਂ ਅੰਦਰ ਕਰਨਾ, ਕਿਸੇ ਨੇ ਨਹੀਂ ਕਿਹਾ ਅਸੀਂ ਆਹ ਕਰਨਾ, ਅਸੀਂ ਉਹ ਕਰਨਾ। ਸਾਰੇ ਲੋਕ ਕਾਂਸਟੇਬਲ ਤੇ ਗਾਣੇ ਗਾਉਣ ਲੱਗ ਗਏ, ਬੋਲੀਆਂ ਵਾਲੇ ਬੋਲੀਆਂ ਗਾਉਣ ਲੱਗ ਗਏ, ਆਲਾ ਲਾ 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 ਜੀ ਕਰਨ ਲੱਗ ਗਏ। ਪਰ ਕਿਸੇ ਨੇ ਉਹ ਜਿਹੜੀ ਭਰਾਜ ਆ ਐਮਐਲਏ, ਉਸ ਬੀਬਾ ਤੇ ਕਿਸੇ ਨੇ ਨਹੀਂ ਬੋਲਿਆ ਕਿ ਜੀ ਆ ਪੰਜਾਹ ਲੱਖ ਕਿੱਥੋਂ ਆ ਗਿਆ, ਕਿਉਂ ਤੁਸੀਂ ਪ੍ਰਧਾਨਗੀਆਂ ਕਰਦੇ ਆ? ਕਿਉਂਕਿ ਉੱਥੇ ਪਤਾ ਸੀ ਸਰਕਾਰ ਆ ਉਹਨਾਂ ਦੀ, ਸਰਕਾਰ ਉਹਨਾਂ ਦੀ ਆ। ਮੁੱਖ ਮੰਤਰੀ ਚੁੱਪ ਰਿਹਾ, ਕੇਜਰੀਵਾਲ ਚੁੱਪ ਰਿਹਾ, ਹੋਰ ਉਹਨਾਂ ਦੇ ਮੰਤਰੀ ਚੁੱਪ ਰਹੇ ਆ, ਇਸ ਮਸਲੇ ਤੇ ਕੋਈ ਨਹੀਂ ਬੋਲਿਆ। ਔਰ ਦੂਜੀ ਸਭ ਤੋਂ ਵੱਡੀ ਗੱਲ ਇਹ ਆਉਂਦੀ ਆ ਕਿ ਕਈਆਂ ਦੇ ਰੌਲੇ ਇਹਨਾਂ ਦੇ ਪਏ ਆ ਕਿ ਘਪਲਿਆਂ ਦੇ ਪੈ ਗਏ ਸੀ, ਕੋਈ ਕਾਸੇ ਦੇ ਪੈ ਗਏ ਸੀ, ਕੋਈ ਕਿਤੇ ਨਹੀਂ ਬੋਲਿਆ, ਕੋਈ ਨਹੀਂ ਬੋਲਿਆ। ਆਪਣੇ ਮੁੱਖ ਮੰਤਰੀ ਸਾਹਿਬ ਤੇ ਤਾਂ ਖੁਦ ਕਹਿੰਦੇ ਆ ਕਿ ਇਹਨਾਂ ਨੇ ਵੇਰਕਾ ਤੋਂ ਜਿਹੜੀ ਆ ਪਨੀਰੀ ਆਉਂਦੀ ਸੀ ਜਵਾਕਾਂ ਦੀ ਆਂਗਣਵਾੜੀ ਦੇ, ਉਹ ਸਮਾਨ ਮਾਰਫੈਡ ਨੂੰ ਦੇਤਾ। ਹਾਲਾਂਕਿ ਮਾਰਫੈਡ ਕੋਲ ਕੋਈ ਪੰਜੀਰੀ ਬਣਾਉਣ ਵਾਲੇ ਪਲਾਂਟ ਹੀ ਨਹੀਂ ਸੀ। ਕਿਸੇ ਨੇ ਭਗਵੰਤ ਮਾਨ ਨੂੰ ਨਹੀਂ ਕਿਹਾ ਤੂੰ ਆਹ ਕੀ ਕਰਦਾ ਫਿਰਦਾ, ਆਹ ਕੀ ਕਰੀ ਜਾਂਦਾ। ਐਦੋਂ ਉੱਤੋਂ ਕੀ ਇਹ ਵੇਖੋ ਕਿ ਉਹਦੇ ਤਾਂ ਜਿਹੜਾ ਕਹਿ ਲਓ ਜਿਹੜੀ ਥਾਰ ਵਾਲੀ ਬੀਬੀ ਆ, ਉਹਦੇ ਤੋਂ ਤਾਂ ਇਹ ਪੁੱਛਿਆ ਕਿ ਤੇਰਾ ਡੇਢ ਲੱਖ ਦਾ ਫੋਨ ਕਿੱਥੋਂ ਆਇਆ। ਹਾਲਾਂਕਿ ਉਹਦੇ ਹੱਥ 'ਚ ਫੋਨ ਆ, ਫੋਨ ਹਰ ਕੋਈ ਲਈ ਫਿਰਦਾ ਕਿਸ਼ਤਾਂ ਤੇ, ਪਰ ਅਸਲ ਵਿੱਚ ਕਿਸੇ ਨੇ ਭਗਵੰਤ ਮਾਨ ਨੂੰ ਨਹੀਂ ਪੁੱਛਿਆ ਵੀ ਤੇਰੇ ਤਿੰਨ ਲੱਖ ਦੇ ਬੂਟ ਕਿੱਥੋਂ ਆਏ ਸੀ, ਇਹ ਤਿੰਨ ਲੱਖ ਦੇ ਬੂਟ ਗਿਫਟ ਕਿਹਨੇ ਕੀਤੇ ਸੀ। ਇੱਕ ਗੱਲ ਮੈਂ ਹੋਰ ਕਹੂੰਗਾ, ਗਿਫਟ ਵੀ ਉਦੋਂ ਹੁੰਦੇ ਹੁੰਦੀਆਂ ਚੀਜ਼ਾਂ ਜਦੋਂ ਕਿਸੇ ਦਾ ਕੋਈ ਕੰਮ ਕੀਤਾ ਹੋਵੇ, ਤਾਂ ਕਿਸੇ ਨੇ ਨਹੀਂ ਪੁੱਛਿਆ। ਆਪਾਂ ਨੂੰ ਇੱਥੋਂ ਪਤਾ ਲੱਗਦਾ ਕਿ ਮਾੜਿਆਂ ਦਾ ਜਿਹੜਾ ਕਹਿ ਲਓ, ਮਾੜਿਆਂ ਨੂੰ ਕਿਤੇ ਨਾ ਕਿਤੇ ਸੱਚ ਚੱਕ ਲੈਂਦਾ ਬੰਦਾ। ਪੰਜਾਬ ਦੇ ਲੋਕ ਵੀ ਕਹਿ ਦਿੰਦੇ ਆ, ਪਰ ਕੋਈ ਨਹੀਂ ਬੋਲਿਆ। ਹੁਣ ਮੈਂ ਗੱਲ ਕਰੂੰਗਾ ਜਿਹੜੀ ਕਾਂਸਟੇਬਲ ਸੀ। ਕਾਂਸਟੇਬਲ ਦਾ ਜਦੋਂ ਰੌਲਾ ਪਿਆ, ਰੌਲਾ ਪੈਣ ਤੋਂ ਬਾਅਦ ਬੀਬੀ ਦਾ ਇੰਟਰਵਿਊ ਕਹਿ ਲਓ ਚਾਹੇ ਪੋਡਕਾਸਟ ਕਹਿ ਲਓ, ਉਹਦੇ ਵਿੱਚ ਉਹ ਕਹਿ ਰਹੇ ਆ ਕਿ ਪੰਦਰਾਂ ਪੰਦਰਾਂ ਸੌ ਦੀਆਂ ਕੁਰਸੀਆਂ ਮਿਲਦੀਆਂ। ਮੈਂ ਅੱਜ ਬੋਲੂੰਗਾ, ਮੈਂ ਪਹਿਲਾਂ ਵੀ ਕਿਹਾ ਸੀ ਨਾ ਕਿ ਕੋਈ ਜਿਉਂਦਾ ਕਿ ਮੁੱਕ ਗਿਆ ਕਿਸੇ ਨੇ ਇਹ ਪਤਾ ਨਹੀਂ ਕੀਤਾ, ਜਿਉਂਦਾ ਕਿ ਮੁੱਕ ਗਿਆ ਕਿਸੇ ਨੇ ਵੇਖਿਆ ਨਹੀਂ। ਮੈਂ ਵਿਹੜੇ ਨੂੰ ਵੇਖੀ ਜਾਵਾਂ, ਵਿਹੜਾ ਮੈਨੂੰ ਵੇਖੀ ਜਾਵੇ, ਉਹੀ ਗੱਲ ਆ, ਪੰਜਾਬ ਮੈਨੂੰ ਵੇਖੀ ਜਾਵੇ, ਮੈਂ ਪੰਜਾਬ ਨੂੰ ਵੇਖੀ ਜਾਵਾਂ ਕਿ ਇਹ ਕਰਦੇ ਕੀ ਆ। ਮੈਂ ਵੇਖੀ ਗਿਆ ਵੀ ਹੁਣ ਕੌਣ ਬੋਲਦਾ। ਪੰਦਰਾਂ ਪੰਦਰਾਂ ਸੌ ਦੀਆਂ ਜਿਹੜੀਆਂ ਲੱਕੜ ਦੀਆਂ ਕੁਰਸੀਆਂ ਸੋਹਣੇ ਡਿਜ਼ਾਈਨਾਂ ਦੀਆਂ ਆਉਂਦੀਆਂ, ਤੇ ਉਹ ਸਾਨੂੰ ਵੀ ਦੱਸੋ, ਕੋਈ ਦੋ ਚਾਰ ਅਸੀਂ ਵੀ ਲੋਨ ਚੱਕ ਕੇ ਲੈ ਆਵਾਂਗੇ ਕਿ ਵਾਕਈ ਲੱਕੜ ਦੀਆਂ ਕੁਰਸੀਆਂ। ਮੈਂ ਕਹੂੰਗਾ ਯਾਰ ਮੇਰੇ ਘਰੇ ਵੀ ਪਈਆਂ ਜੇ ਕਿਸੇ ਤਗੜੇ ਦੇ ਘਰੇ ਪਈਆਂ ਸੀ। ਤਾਂ ਉਸ ਤੋਂ ਬਾਅਦ ਬੀਬਾ ਜੀ ਇਹ ਕਹਿ ਰਹੇ ਆ ਖੈਰੇ ਖੂਰੇ ਵਰਗੇ ਸਾਡੇ ਕੁੱਤਿਆਂ ਦੀ ਗੱਲ ਕਰਦੇ ਫਿਰਦੇ ਆ, ਲਿਆ ਪੰਦਰਾਂ ਹਜ਼ਾਰ ਦਾ ਬੱਚਾ ਮੇਰੇ ਤੋਂ ਲੈ ਜੇ, ਇਹ ਡੇਢ ਲੱਖ ਦੀ ਗੱਲ ਕਰਦਾ। ਕਾਂਸਟੇਬਲ ਕਦੇ ਵੀ ਕਿਸੇ ਐਮਐਲਏ ਐਮਐਲਏ ਤਾਂ ਦੂਰ ਦੀ ਗੱਲ ਆ, ਅਸੀਂ ਜਾਂਦੇ ਹਾਂ ਥਾਣੇ ਕਚਹਿਰੀਆਂ ਦੇ ਵਿੱਚ, ਕੋਈ ਬੀਬਾ ਕੋਈ ਸਾਡਾ ਭਰਾ ਜਿਹੜਾ ਕਾਂਸਟੇਬਲ ਹੁੰਦਾ, ਕਾਂਸਟੇਬਲ ਕੀ ਏਐਸਆਈ ਵੀ ਕਿਸੇ ਲੀਡਰ ਨੂੰ ਇੰਜ ਨਹੀਂ ਬੋਲਦਾ ਜਿਵੇਂ ਬੀਬਾ ਬੋਲੀ ਆ। ਇੱਥੋਂ ਇਹ ਪਤਾ ਲੱਗਦਾ ਕਿ ਕੱਟਾ ਤਿੰਗਦਾ ਪਿਆ ਏ ਕਿੱਲੇ ਦੇ ਜ਼ੋਰ ਤੇ। ਜਦੋਂ ਤਾਂ ਇਨਕੁਆਰੀਆਂ ਕਰਨੀਆਂ ਸੀ ਉਸ ਵੇਲੇ ਤਾਂ ਇਨਕੁਆਰੀਆਂ ਵੀ ਨਹੀਂ ਹੋਈਆਂ, ਕਹਿਣ ਤੋਂ ਭਾਵ ਅਪਰੋਚ ਤਗੜੀ ਸੀਗੀ। ਤਾਂ ਜਿਹੜੇ ਕਹਿ ਲੋ ਜਦੋਂ ਤਾਂ ਕਹਿੰਦੇ ਵੱਡੇ ਅਫਸਰਾਂ ਦੇ ਨਾਮ ਆਉਂਦੇ ਸੀ ਉਸ ਟਾਈਮ ਤੇ ਤਾਂ ਕੋਈ ਨਹੀਂ ਬੋਲਿਆ। ਉਸ ਤੋਂ ਬਾਅਦ ਪੋਡਕਾਸਟ ਹੁੰਦਾ, ਪੋਡਕਾਸਟਾਂ ਦੇ ਵਿੱਚ ਸਾਰੀ ਗੱਲ ਕਲੀਅਰ ਕਰਕੇ ਬਾਅਦ ਦੇ ਵਿੱਚ ਕਹਿੰਦੇ ਆ ਜੀ ਇੰਨੇ ਦੀ ਪ੍ਰਾਪਰਟੀ ਹੜੱਪ ਕਰ ਲਈ ਕਿ ਪੱਜ ਕਰ ਲਈ, ਜੋ ਵੀ ਕਹਿੰਦੇ ਆ।
ਪਰ ਪਹਿਲਾਂ ਕਿਉਂ ਨਹੀਂ ਹੋਇਆ ਸਾਰਾ ਕੁਝ? ਤਾਂ ਮੈਂ ਆਮ ਲੋਕਾਂ ਨੂੰ ਬੇਨਤੀ ਕਰਦਾ ਕਿ ਅਸੀਂ ਇਹਨਾਂ ਲੱਖਾਂ ਵੱਲ ਧਿਆਨ ਤਾਂ ਜ਼ਰੂਰ ਦਿੱਗੇ। ਅਸੀਂ ਇਹ ਸੋਚ ਲਿਆ ਕਿ ਇੱਕ ਕਾਂਸਟੇਬਲ ਦੀ ਅੱਸੀ ਹਜ਼ਾਰ ਰੁਪਿਆ ਤਨਖਾਹ, ਉਹ ਗੁੱਟ ਚੋਂ ਗੁੱਟ 'ਚ ਪਾਉਣ ਵਾਲੀ ਘੜੀ ਮਹਿੰਗੀ ਕਿੱਥੋਂ ਲੈ ਆਈ? ਅਸੀਂ ਇਹ ਵੀ ਸੋਚ ਲਿਆ ਕਿ ਇੱਕ ਅੱਸੀ ਹਜ਼ਾਰ ਰੁਪਿਆ ਤਨਖਾਹ ਹੋਵੇ, ਉਹ ਬੀਬਾ ਕੋਲ ਲੱਖਾਂ ਦੇ ਫੋਨ ਕਿੱਥੋਂ ਆ ਗਏ? ਮੈਂ ਫੋਨਾਂ ਨੂੰ ਯਾਰ ਮਸਲਾ ਨਹੀਂ ਮੰਨਦਾ। ਸਿਬਲ ਸਕੋਰ ਚੰਗੇ ਹੋਣ ਤਾਂ ਪੰਜ ਹਜ਼ਾਰ ਰੁਪਿਆ, ਛੇ ਹਜ਼ਾਰ ਰੁਪਿਆ ਕਿਸ਼ਤ ਕੱਢ ਕੇ ਅਗਲਾ ਉਹ ਕਰ ਲੈਂਦਾ। ਉਹ ਤਾਂ ਸਿਬਲ ਸਕੋਰਾਂ ਤੇ ਹੁੰਦਾ, ਕੋਈ ਡਾਊਨ ਪੇਮੈਂਟ ਕਿਵੇਂ ਕਰਦਾ, ਕੋਈ ਕਿਵੇਂ ਕਰਦਾ। ਆਪਾਂ ਇਹ ਵੇਖ ਲਿਆ। ਪਰ ਮੈਂ ਫਿਰ ਤੁਹਾਨੂੰ ਕਹਿਣਾ ਕਿ ਜਿਹੜੇ ਐਮਐਲਏ ਦੀਆਂ ਤਿੰਨ ਤਿੰਨ ਚੰਗੀਆਂ ਕੋਠੀਆਂ ਪੈ ਰਹੀਆਂ, ਕਈ ਕਲੋਨੀਆਂ 'ਚ ਕੋਠੀਆਂ ਪੈ ਰਹੀਆਂ, ਆਪਾਂ ਹਲੇ ਉਹਨਾਂ ਤੇ ਕਿਉਂ ਨਹੀਂ ਬੋਲੇ? ਇਸ ਗੱਲ ਦਾ ਜਵਾਬ ਦਿਓ। ਆਪਾਂ ਵੇਖੀਏ ਤਾਂ ਸਹੀ, ਜਿਹੜਾ ਇੱਕ ਐਮਐਲਏ ਆ ਉਹਦੀ ਤਨਖਾਹ ਵੀ ਸਵਾ ਕੁ ਲੱਖ ਰੁਪਈਆ, ਮੈਂ ਪਹਿਲਾਂ ਦੱਸ ਚੁੱਕਿਆ। ਉਹ ਗੱਡੀਆਂ ਮਹਿੰਗੀਆਂ ਕਿੱਥੋਂ ਲੈ ਕੇ ਆਉਂਦਾ? ਜਵਾਬ ਹੈ ਕੋਈ ਕਿ ਨਹੀਂ? ਮੁੱਕ ਗਏ ਸਾਰੇ। ਮੈਂ ਹੁਣ ਭਗਵੰਤ ਮਾਨ ਜੀ ਤੁਹਾਡੇ ਤੇ ਇੱਕ ਗੱਲ ਗਾਈ ਸੀ, ਬੋਲੀ ਕਹਿ ਲੋ ਕਿ ਚਾਦਰ ਮੈਲੀ ਤੇ ਸਾਬਣ ਥੋੜਾ। ਜਿਵੇਂ ਕਹਿ ਲੋ ਪੰਜਾਬ ਦੇ ਵਿੱਚ ਕਰਜ਼ਾ ਬਹੁਤ ਜ਼ਿਆਦੇ ਆ ਤੇ ਸਾਡੇ ਕੋਲ ਇਨਕਮ ਬਹੁਤ ਜ਼ਿਆਦੇ ਘੱਟ ਆ। ਚਾਦਰ ਮੈਲੀ ਤੇ ਸਾਬਣ ਥੋੜਾ, ਬੈਠ ਕਿਨਾਰੇ ਧੋਵੇਂਗਾ। ਇਹ ਕਿਸੇ ਟਾਈਮ ਨੂੰ ਦੋ ਹਜ਼ਾਰ ਸਤਾਈ ਦੇ ਵਿੱਚ ਮੇਰੇ ਸੱਜਣ ਤੂੰ ਧੋਏਗਾ ਬਹਿ ਕੇ, ਪਰ ਦਾਗ ਨਹੀਂ ਮਿਟਨੇ ਪਾਪਾਂ ਵਾਲੇ, ਨਾਲੇ ਰੋਵੇਂਗਾ ਫਿਰ ਧੋਵੇਂਗਾ, ਨਾਲੇ ਰੋਵੇਂਗਾ ਫਿਰ ਧੋਵੇਂਗਾ। ਕਰਜ਼ਾ ਚੜ੍ਹ ਤੇ ਚੜ੍ਹ ਹੁੰਦਾ ਜਾ ਰਿਹਾ, ਪਾਪ ਵੀ ਚੜ੍ਹ ਤੇ ਚੜ੍ਹ ਹੁੰਦੇ ਜਾ ਰਹੇ ਆ। ਨਾ ਤਾਂ ਕਰਜ਼ਾ ਧੋਤਾ ਜਾਣਾ ਤੇ ਨਾ ਹੀ ਆ ਤੁਹਾਡੇ ਪਾਪ ਧੋਤੇ ਜਾਣੇ ਆ, ਪਰ ਲੋਕਾਂ ਦਾ ਬੇੜਾ ਜ਼ਰੂਰ ਧੋਤਾ ਜਾਣਾ। ਤਾਂ ਮੈਂ ਪੰਜਾਬ ਦੇ ਲੋਕੋ ਇਹ ਕਹਿ ਦਾਂ ਕਿ ਕਾਂਸਟੇਬਲ ਨਾਲ ਸਾਨੂੰ ਕੋਈ ਵਾਸਤਾ ਨਹੀਂਗਾ, ਪਰ ਮੈਂ ਇਹ ਗੱਲ ਜ਼ਰੂਰ ਕਹੂੰਗਾ, ਸਾਨੂੰ ਕਾਂਸਟੇਬਲ ਦਾ ਇੰਨਾ ਫਿਕਰ ਪੈ ਗਿਆ ਕਿ ਥਾਰਾਂ ਕਿੱਥੋਂ ਆ ਗਈਆਂ, ਕਿਉਂਕਿ ਆਪਾਂ ਤੇ ਇਹ ਕਹਿੰਦੇ ਨਾ ਜਿਹੜਾ ਕੋਈ ਸਰਕਾਰੀ ਨੌਕਰੀ ਲੱਗਿਆ ਹੁੰਦਾ ਉਹ ਹੱਦੋਂ ਵੱਧ ਸਵਿਫਟ ਚਲਾ ਸਕਦਾ, ਉਹਦੇ ਕੋਲੋਂ ਚੰਗੀ ਕੋਈ ਟੋਇਟਾ ਦੀ ਗੱਡੀ ਨਹੀਂ ਚੱਲਦੀ, ਉਹਦੇ ਕੋਲੋਂ ਥਾਰ ਨਹੀਂ ਚੱਲਦੀ। ਆਪਾਂ ਇਹ ਕਹਿੰਦੇ ਆ ਸਕੋਰਪੀਓ ਨਹੀਂ ਚੱਲਦੀ, ਐਵਰੇਜਾਂ ਬਹੁਤ ਥੋੜੀਆਂ ਇਹਨਾਂ ਦੀਆਂ, ਤੋਂ ਕਿੱਥੋਂ ਚੱਲਦੀਆਂ? ਆਪਾਂ ਨੂੰ ਫਿਕਰ ਪੈ ਗਿਆ ਨਾ ਇਹਨਾਂ ਦੀਆਂ। ਪੁੱਛੋ ਭਰਾਵੋ ਐਮਐਲਏ ਤੋਂ, ਕੋਠੀਆਂ ਵੀ ਆਉਂਦੀਆਂ, ਗੱਡੀਆਂ ਵੀ ਤਗੜੀਆਂ ਆਉਂਦੀਆਂ, ਕਿੱਥੋਂ ਆਈਆਂ ਪੁੱਛੀਏ। ਆਹ ਬੀਬਾ ਦਾ ਜਿਹੜਾ ਰੌਲਾ ਪਿਆ ਸੀ, ਆਹ ਨਰਿੰਦਰ ਕੌਰ ਭਰਾਜ ਦਾ, ਇਹ ਪੰਜਾਹ ਲੱਖ ਦਾ ਰੌਲਾ ਪਿਆ ਸੀ, ਭਗਵੰਤ ਮਾਨ ਚੁੱਪ ਰਿਹਾ, ਕੋਈ ਨਹੀਂ ਬੋਲਿਆ। ਮੈਂ ਕਹਿੰਨਾ ਕਿ ਅੰਨਾ ਵੰਡੇ ਰਿਉੜੀਆਂ, ਮੁੜ ਮੁੜ ਆਪਣਿਆਂ ਨੂੰ ਦੇਵੇ ਵੰਡ। ਜਦੋਂ ਤੱਕ ਕੋਈ ਆਪ ਦਾ ਰੌਲਾ ਪੈਂਦਾ, ਉਹ ਆਪਦਿਆਂ ਨੂੰ ਕੋਈ ਕਹਿੰਦਾ ਕੋਈ ਨਹੀਂ ਬੈਠੋ ਬੈਠੋ ਬੈਠੋ, ਤੇ ਜਦੋਂ ਕੋਈ ਬਗਾਨਿਆਂ ਦਾ ਪੈਂਦਾ ਉਦੋਂ ਆਪਾਂ ਉਹ ਕਰਦੇ ਆ। ਤਾਂ ਮੇਰੀ ਬੇਨਤੀ ਆ ਕਿ ਇਸ ਮਸਲੇ ਵੱਲ ਜ਼ਰੂਰ।